ਸਰ, ਮੇਰੀ ਡਿਊਟੀ ਲੈ ਕੇ ਸਾਨੂੰ ਲੈ ਕੇ ਆਓ। ਆਓ ਸਰ।
ਆਓ ਜੀ, ਪਹਿਲਾਂ ਆਪਾਂ ਪੇਸ਼ੈਂਟ ਨੂੰ ਮਿਲ ਲਈਏ ਸਰ।
ਹਾਂ, ਪਹਿਲਾਂ ਪੇਸ਼ੈਂਟ
ਕਿੱਥੇ ਆਪਣੇ ਤੁਹਾਡੇ ਡਾਕਟਰ ਸਾਹਿਬ ਕਿੱਥੇ?
ਡਾਕਟਰ ਸਾਹਿਬ ਬੁਲਾ ਲੈਣਾ।
ਚਲੋ ਪਹਿਲਾਂ ਆਫਿਸ 'ਚ ਮਿਲ ਲੈਂਦੇ ਹਾਂ, ਡਾਕਟਰ ਸਾਹਿਬ ਨਾਲ ਲੈ ਕੇ ਆਉਂਦੇ ਨੇ।
ਚਲੋ ਆਪਣਾ ਆਫਿਸ ਆ ਜਾਓ। ਹੈਂ? ਆਫਿਸ ਆ ਜਾਓ। ਹਾਂਜੀ, ਹਾਂਜੀ।
ਹਾਂਜੀ ਡਾਕਟਰ ਸਾਹਿਬ। ਉਹਨਾਂ ਦੇ ਬੇਟੇ ਨੂੰ ਬੁਲਾਓ, ਉਹਨਾਂ ਦੇ ਬੇਟੇ ਨੂੰ। ਕੀ ਗੱਲ ਹੋ ਗਈ ਸੀ? ਕੀ ਗੱਲ ਹੋ ਗਈ ਸੀ?
ਐਕਸੀਡੈਂਟ ਹੋਇਆ ਸੀਗਾ ਜੀ।
ਕਿੱਦਾਂ?
ਚਰਚ ਤੋਂ ਆ ਰਹੇ ਸੀਗੇ ਜੀ, ਮੀਟਿੰਗ ਕਰਕੇ। ਬਾਈਪਾਸ ਜਿਹੜਾ ਨੂਰਪੁਰ ਸੇਠਾਂ ਚੌਂਕ ਹੈ ਜੀ, ਆਪਣੇ ਚਰਚ ਦੇ ਨਾਲ ਜੀ, ਉੱਥੇ ਖੜੇ ਹੋਏ ਸੀਗੇ ਜੀ, ਇੱਕ ਸਾਈਡ ਤੇ ਕੱਚੇ, ਤੇ ਪਿੱਛੋਂ ਬਾਈਕ ਵਾਲੇ ਆਏ ਜੀ ਦੋ ਜਣੇ। ਇੱਕ ਉੱਧਰੋਂ ਆਏ ਨੂਰਪੁਰੋਂ ਨਿਕਲਿਆ ਜੀ, ਇੱਕ ਫਰੀਦਕੋਟ ਬਾਈਪਾਸ ਤੋਂ ਆ ਰਿਹਾ ਸੀਗਾ ਜੀ। ਉਹ ਆਪਸ ਚ ਦੋਨੇ ਵੱਜੇ ਤੇ ਮੰਮਾ ਦੇ ਆਣ ਕੇ ਵਿੱਚ ਵੱਜੇ ਸਿੱਧੇ। ਮੰਮਾ ਦੀ ਲੱਤ ਵੀ ਹੋਈ ਹੈ ਜੀ ਫ੍ਰੈਕਚਰ ਜੀ, ਤੇ ਪਸਲੀਆਂ ਜੀ।
ਡਾਕਟਰ ਸਾਹਿਬ, ਕੀ ਸਟੇਟਸ ਇਹਨਾਂ ਦਾ ਹੁਣ?
ਠੀਕ ਹੈ ਜੀ, ਅੱਗੇ ਨਾਲੋਂ ਕਾਫੀ ਠੀਕ ਇਹਨਾਂ ਦਾ। ਤੇ ਬੀਪੀ ਜਿਹੜਾ ਹੈਗਾ ਇਹਨਾਂ ਦਾ ਕਾਫੀ ਬੈਟਰ ਹੈ। ਖਾਣਾ ਪੀਣਾ ਇਹਨਾਂ ਦਾ ਸਟਾਰਟ ਕਰਤਾ। ਹੋਪਫੁਲੀ ਜਲਦੀ ਕੋਸ਼ਿਸ਼ ਕਰਾਂਗੇ ਛੁੱਟੀ ਕਰਨ ਦੀ।
ਚਲੋ ਮਾਤਾ ਜੀ, ਇਦਾਂ ਵਾ, ਪਰਮੇਸ਼ਰ ਦੀ ਕਿਰਪਾ ਤੁਹਾਡੇ ਤੇ ਹੋ ਗਈ ਆ, ਤੁਸੀਂ ਬਿਲਕੁਲ ਠੀਕ ਹੋ। ਕਿਸੇ ਗੱਲ ਤੋਂ ਘਬਰਾਉਣਾ ਨਹੀਂ ਆ, ਨਾ ਇਲਾਜ ਵੱਲੋਂ, ਨਾ ਕਿਸੇ ਚੀਜ਼ ਵੱਲੋਂ। ਤੁਸੀਂ ਉਦੋਂ ਦਾ ਆਪਣਾ ਇੱਥੋਂ ਇਲਾਜ ਕਰਾ ਰਹੇ, ਕੋਈ ਤੁਹਾਨੂੰ ਤੰਗੀ ਪੇਸ਼ੀ ਤੇ ਨਹੀਂ ਆਈ?
ਨਹੀਂ ਜੀ, ਨਹੀਂ, ਬਿਲਕੁਲ।
ਹੈਂ?
ਨਹੀਂ, ਬਹੁਤ ਵਧੀਆ।
ਹਸਪੀਟਲ ਤੁਹਾਨੂੰ ਕੋਈ ਪੈਸਿਆਂ ਵੱਲੋਂ ਤੰਗ ਕੀਤਾ ਹੋਵੇ?
ਨਹੀਂ ਜੀ, ਬਹੁਤ ਵਧੀਆ ਹੈਲਪ ਕਰ ਰਹੇ।
ਨਹੀਂ ਕੀਤਾ ਨਾ? ਇਸ ਲਈ ਤੁਸੀਂ ਪਰਮੇਸ਼ਰ ਦਾ ਧੰਨਵਾਦ ਕਰੋ। ਅਸੀਂ ਤੁਹਾਡੇ ਨਾਲ ਹੈ। ਮੈਂ ਚੇਅਰਮੈਨ ਮਿਨੋਰਟੀ ਕਮਿਸ਼ਨ ਦਾ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਵੀ ਮੈਂ ਆਪਣੇ ਭਾਈਚਾਰੇ ਦੀ ਸਾਰ ਲਵਾਂ। ਮੈਨੂੰ ਜਦੋਂ ਪਤਰਸ ਜੀ ਨੇ ਤੁਹਾਡੇ ਬਾਰੇ ਦੱਸਿਆ ਵੀ ਤੁਸੀਂ ਚਰਚ ਚੋਂ ਆ ਰਹੇ ਸੀ, ਤੁਹਾਡਾ ਐਕਸੀਡੈਂਟ ਹੋ ਗਿਆ, ਤੁਹਾਡੇ ਸੱਟਾਂ ਲੱਗੀਆਂ, ਮੈਨੂੰ ਤੁਹਾਡੀ ਫੋਟੋਆਂ ਮੈਂ ਦੇਖੀਆਂ ਸੀ।
ਪ੍ਰਧਾਨ ਜੀ ਲੈ ਕੇ ਆਏ ਜੀ
ਤੇ ਮੈਨੂੰ ਉਸੇ ਟਾਈਮ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਲੈ ਕੇ ਜਾਓ, ਇਹ ਡਾਕਟਰ ਸਾਹਿਬ ਨੇ ਮੈਡੀਸਿਟੀ ਹਸਪੀਟਲ ਦੇ ਮਾਲਕ ਨੇ ਤੇ ਸਾਡੇ ਭਰਾ ਨੇ। ਉਸੇ ਟਾਈਮ ਅਸੀਂ ਇਹਨਾਂ ਨੂੰ ਕਹਿ ਦਿੱਤਾ ਸੀ ਵੀ ਇਲਾਜ ਜਿਹੜਾ ਵਾ ਤੁਸੀਂ ਸਾਰਾ ਇਹਨਾਂ ਦਾ ਕਰੋ ਤੇ ਜੋ ਵੀ ਕੋਈ ਖਰਚਾ ਪਾਣੀ ਹੋਏਗਾ ਜਾਂ ਕੋਈ ਵੀ ਜਿਹੜੀ ਪੈਸੇ ਦੀ ਗੱਲ ਹੈ, ਉਹਦੇ ਵੱਲੋਂ ਮੈਂ ਇਹਨਾਂ ਨੂੰ ਉਦੋਂ ਕਹਿ ਦਿੱਤਾ ਸੀ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ।
ਪ੍ਰਧਾਨ ਜੀ ਦੀ ਕਾਲ ਆ ਗਈ ਸੀ।
ਉਹ ਅਸੀਂ ਬੈਠੇ ਹਾਂ ਤੇ ਤੁਸੀਂ ਕਿਸੇ ਵੀ ਗੱਲ ਤੋਂ ਘਬਰਾਉਣਾ ਨਹੀਂ। ਤੇ ਇਹਨਾਂ ਨੇ ਵੀ ਦੇਖੋ ਉਦੋਂ ਦਾ ਤੁਹਾਡਾ ਇਲਾਜ ਕਰ ਰਹੇ ਨੇ, ਕੋਈ ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਪੈਸੇ ਵੱਲੋਂ। ਇਲਾਜ ਕਰਵਾਓ ਤੁਸੀਂ, ਉਹ ਮੈਂ ਆਪੇ ਇਹਨਾਂ ਨਾਲ ਗੱਲ ਕਰ ਲਾਂਗਾ। ਮੇਰਾ ਪਿਆਰ ਇਹਨਾਂ ਦੇ ਨਾਲ, ਜਿਹੜੀ ਵੀ ਕੋਈ ਸੇਵਾ ਦੇਣੀ ਹੈ ਉਹ ਅਸੀਂ ਦੇ ਦਿਆਂਗੇ। ਤੁਸੀਂ ਘਬਰਾਉਣਾ ਨਹੀਂ ਕਿਸੇ ਗੱਲ ਤੋਂ। ਤੁਸੀਂ ਆਪਣਾ ਇਲਾਜ ਕਰਾਓ ਤੇ ਆਪਣੇ ਘਰ ਬਸ ਖੁਸ਼ ਅਰਮਾਨ ਨਾਲ ਪਿਆਰ ਦੇ ਨਾਲ ਜਾਓ ਤੇ ਪਰਮੇਸ਼ਰ ਦਾ ਧੰਨਵਾਦ ਕਰੋ। ਠੀਕ ਹੈ ਜੀ?
ਪ੍ਰਭੂ ਤੁਹਾਡੇ ਤੇ ਆਪਣੀ ਕਿਰਪਾ, ਆਪਣੀ ਦਇਆ ਬਣਾ ਕੇ ਰੱਖੇ। ਤੁਸੀਂ ਜਲਦ ਤੋਂ ਜਲਦ ਠੀਕ ਹੋਵੋ, ਆਪਣੇ ਘਰ ਜਾਓ ਤਾਂ ਆਪਣੇ ਬੱਚਿਆਂ 'ਚ ਬੈਠੋ ਤੁਸੀਂ। ਧੰਨਵਾਦ। ਟੈਨਸ਼ਨ ਨਹੀਂ ਲੈਣੀ ਕਿਸੇ ਵੀ ਗੱਲ ਦੀ।
ਨਾ, ਨਾ।
ਤੁਸੀਂ ਪਰਮੇਸ਼ਵਰ ਦਾ ਧੰਨਵਾਦ ਕਰੋ। ਜਿਹੜਾ ਤੁਹਾਡਾ ਮੈਂ ਦੱਸਿਆ ਨੂੰ ਅੰਦਰ ਵੀ ਤੁਹਾਡੇ ਵੀ ਹਸਪੀਟਲ ਜਿਹੜੇ ਮਾਲਕ ਨੇ ਮੇਰੇ ਦੋਸਤ ਨੇ, ਮੈਂ ਉਹਦੇ ਲਈ ਫੋਨ ਕਰਤਾ ਸੀ, ਪਰਸੋਂ ਦੀ ਮੈਂ ਡਿਊਟੀ ਲਗਾ ਦਿੱਤੀ। ਇਲਾਜ ਵੀ ਉੱਥੋਂ ਕੋਈ ਕਮੀ ਨਹੀਂ ਇਲਾਜ ਦੇ ਵਿੱਚ ਹੈ ਤੇ ਨਾ ਹੀ ਹੋਣੀ ਹੈ। ਤੁਹਾਡਾ 1 ਰੁਪਈਆ ਨਹੀਂ ਇੱਥੇ ਲੱਗਦਾ।
ਠੀਕ ਹੈ ਜੀ।
ਸਾਰਾ ਜਿਹੜਾ ਇਲਾਜ ਦਾ ਖਰਚਾ ਵਾ, ਹਾਂਜੀ, ਉਹ ਅਸੀਂ ਕਰਾਂਗੇ। ਟੈਨਸ਼ਨ ਨਹੀਂ ਲੈਣੀ ਤੁਸੀਂ।
ਠੀਕ।
ਤੁਹਾਡੇ ਕੋਲ ਪੈਸੇ ਤੇ ਨਹੀਂ ਮੰਗੇ ਕਿਸੇ ਨੇ?
ਨਹੀਂ, ਨਹੀਂ।
ਕੋਈ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਹੋਵੇ?
ਨਾ ਜੀ, ਨਹੀਂ।
ਦੇਖ ਲਓ। ਨਹੀਂ ਕੀਤਾ ਨਾ?
ਪ੍ਰਧਾਨ ਜੀ, ਤੁਸੀਂ
ਹਾਂ, ਪਰਮੇਸ਼ਵਰ ਦਾ ਧੰਨਵਾਦ ਕਰੋ। ਮੈਂ ਮਾਈਨੋਰਟੀ ਕਮਿਸ਼ਨ ਦਾ ਚੇਅਰਮੈਨ ਮੈਨੂੰ ਪਰਮੇਸ਼ਵਰ ਨੇ ਬਣਾਇਆ ਵਾ ਤੇ ਮੇਰੀ ਜਿਹੜੀ ਆ ਡਿਊਟੀ ਬਣਦੀ ਹੈ, ਹਾਂਜੀ, ਕਿ ਮੈਂ ਆਪਣੇ ਭਾਈਚਾਰੇ ਦੀ ਸਾਰ ਲਵਾਂ। ਮੈਨੂੰ ਜਦੋਂ ਇਹਨਾਂ ਨੇ ਫੋਟੋਆਂ ਭੇਜੀਆਂ ਸੀ, ਉਸੇ ਟਾਈਮ ਹੀ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਡਾਕਟਰ ਸਾਹਿਬ ਕੋਲ ਲੈ ਜਾਓ। ਹਾਂਜੀ। ਤੇ ਡਾਕਟਰ ਸਾਹਿਬ ਨੇ ਵੀ ਬੜਾ ਇੱਜ਼ਤ ਮਾਣ ਆਪਣਾ ਰੱਖਿਆ।
ਬਿਲਕੁਲ ਜੀ, ਬਿਲਕੁਲ।
ਹਾਂ, ਤੇ ਤੁਸੀਂ ਆਪਣਾ ਇਲਾਜ ਕਰਾਓ ਤੇ ਮਰੀਜ਼ ਨੂੰ ਘਰ ਲੈ ਕੇ ਜਾਓ।